ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਖੇਤੀ ਅੰਬੀਆਂ ਪੱਕੀਆਂ। ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ, ਵੇ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ। ਚੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਚੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ। ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ ਨਾ ਲਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਤੇ।
ਸੋ Prince, ਕਿਦਾਂ ਦੀ ਰਹੀ ਪਰਫਾਰਮੈਂਸ?
ਕੋਸ਼ਿਸ਼ ਅੱਛੀ ਸੀਗੀ, ਬਾਕੀ ਜੱਜਸ ਬੈਠੇ ਨੇ ਅੱਗੇ।
ਓਕੇ, ਸੋ ਸਚਿਨ ਸਰ, ਕਿਦਾਂ ਦੀ ਰਹੀ ਇਹ ਪਰਫਾਰਮੈਂਸ?
Harry, ਗਾਣਾ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਵਾਕਈ ਠੀਕ ਕੀਤੀ ਹੈ, ਪਰ ਮੈਨੂੰ ਇਹ ਲੱਗਦਾ ਕਿ ਇਹ ਗਾਣਾ ਸ਼ਾਇਦ ਤੁਹਾਡੀ ਆਵਾਜ਼ ਦੇ ਲਈ ਸੂਟੇਬਲ ਨਹੀਂ ਸੀਗਾ, ਕਿਉਂਕਿ ਹੁਣ ਤੱਕ ਤੁਸੀਂ ਜੋ ਵੀ ਗਾਣੇ ਇੱਥੇ ਪਹਿਲਾਂ ਗਾਏ ਹੈ, ਜੇ ਮੈਂ ਉਹਨਾਂ 'ਤੇ ਨਜ਼ਰ ਮਾਰਾਂ ਜਾਂ ਮੈਂ ਤੁਹਾਡੀ ਆਵਾਜ਼ ਨੂੰ ਮੱਦੇਨਜ਼ਰ ਰੱਖਾਂ, ਇਹ ਤੁਹਾਡੀ ਟੋਨ ਦੇ ਜੋ ਤੁਹਾਡਾ ਵੌਇਸ ਟੈਕਸਚਰ ਹੈ ਨਾ, ਉਹਦੇ ਮੁਤਾਬਿਕ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਸੂਟੇਬਲ ਗਾਣਾ ਹੈ।
ਜੀ ਸਰ। ਜੀ ਸਰ।
ਬਟ ਤੁਸੀਂ ਕੋਸ਼ਿਸ਼ ਅੱਛੀ ਕੀਤੀ ਹੈ, ਉਹੀ ਗੱਲ ਹੈ
thank you sir.
ਕਿ ਤੁਹਾਡਾ ਐਫਰਟ ਪੂਰਾ ਸੀਗਾ, ਤੁਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਗਾ ਰਹੇ ਸੀ, ਸੋ ਉਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ।
ਜੀ ਸਰ।
ਬਟ I think ਇਹਦੇ ਤੋਂ ਬਿਹਤਰ ਤੁਸੀਂ ਕਰ ਸਕਦੇ ਸੀ ਜੇ ਕੋਈ ਹੋਰ ਤੁਸੀਂ ਗਾਣਾ ਆਪਣੀ ਆਵਾਜ਼ ਦੇ ਮੁਤਾਬਿਕ ਚੂਜ਼ ਕਰਦੇ ਤਾਂ।
ਜੀ sir.
So all the best, ਅੱਗੇ ਧਿਆਨ ਰੱਖਿਓ ਇਸ ਚੀਜ਼ ਦਾ।
Thank you, thank you so much sir.
Yeah, all the best.
Thank you.
ਮੈਨੂੰ ਵਧੀਆ ਲੱਗਿਆ Prince.
Thank you ma'am.
ਗਾਣੇ ਕਈ ਵਾਰੀ ਇੱਦਾਂ ਦੇ ਹੁੰਦੇ ਆ, ਗਾਣਾ ਬਹੁਤ ਸੋਹਣਾ ਸੀ, ਬਹੁਤ ਸੁਣਿਆ ਹੋਇਆ ਗਾਣਾ, ਲੇਕਿਨ ਕੁਛ ਕੁਛ ਗਾਣੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਵਿੱਚ ਸਾਨੂੰ ਸ਼ਾਇਦ ਕੁਛ ਸਕੋਪ ਨਹੀਂ ਹੁੰਦਾ ਕੁਛ ਕਰਨ ਦਾ, ਹੈ ਨਾ?
ਜੀ। ਜੀ।
ਬਟ ਮੈਨੂੰ ਲੱਗਾ ਕਿ ਤੁਸੀਂ ਜਿੰਨਾ ਇੱਕ ਵੀ ਗਾਇਆ, ਜਿੰਨੀ ਕੁ ਇਸ ਗਾਣੇ ਵਿੱਚ ਜ਼ਰੂਰਤ ਸੀਗੀ, ਫੀਲ ਮੈਨੂੰ ਬਹੁਤ ਵਧੀਆ ਲੱਗਾ। ਸੋ ਮੈਨੂੰ ਵਧੀਆ ਲੱਗੀ performance ਤੁਹਾਡੀ।
Thank you so much ma'am, thank you.
Good.
Surjit sir, ਤੁਹਾਨੂੰ ਕਿਦਾਂ ਦੀ ਲੱਗੀ ਇਹ ਪਰਫਾਰਮੈਂਸ?
ਹਾਂ, ਗਾਣਾ ਬਹੁਤ ਅੱਛਾ ਜੀ ਅਤੇ ਵਧੀਆ ਕੋਸ਼ਿਸ਼ ਸੀਗੀ ਅਤੇ ਮੈਨੂੰ ਥੋੜ੍ਹਾ ਜਿਹਾ ਗਲਾ ਥੱਕਿਆ ਜਿਹਾ ਲੱਗਿਆ, ਜਿੱਦਾਂ ਨਾ ਕਿਤੇ ਕਿਤੇ ਲੱਗਦਾ ਸੀਗਾ ਕਿ ਜਾਂ ਜ਼ਿਆਦਾ ਗਾਇਆ ਹੋਇਆ ਜਾਂ ਪ੍ਰੈਕਟਿਸ ਜ਼ਿਆਦਾ ਕੀਤੀ ਹੋਣੀ ਹੈ ਨਾ। ਉੱਦਾਂ ਠੀਕ ਹੈ, ਮਜ਼ੇਦਾਰ ਗਾਣਾ ਸੀਗਾ। ਮਾਣਕ ਸਾਹਿਬ ਦਾ ਮੈਂ ਤਾਂ ਵੈਸੇ ਫੈਨ ਹਾਂ ਬਹੁਤ ਜ਼ਿਆਦਾ, ਸੋ ਮੈਨੂੰ ਤਾਂ ਬਹੁਤ ਚੰਗਾ ਲੱਗਿਆ ਅਤੇ ਕਿਤੇ ਕਿਤੇ ਸੀਗਾ ਗਲੇ 'ਚ ਥਕੇਵਾਂ ਜਿਹਾ ਲੱਗਦਾ ਸੀ ਥੋੜ੍ਹਾ ਜਿਹਾ ਵੀ ਰੱਬ ਰਾਖਾ।
ਜੀ ਸਰ। ਤਕਰੀਬਨ 2 ਕੁ ਦਿਨ ਤੋਂ ਸਰ ਥੋੜ੍ਹਾ ਜਿਹਾ ਬਿਮਾਰ ਚੱਲ ਰਿਹਾ ਸੀਗਾ ਜੀ, ਤਾਂ ਕਰਕੇ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਥੋੜ੍ਹਾ ਜਿਹਾ ਥੱਕਿਆ ਲੱਗਦਾ ਗਲਾ ਨਾ।
ਹਾਂਜੀ ਜੀ।
ਹਾਂ, ਕੋਈ ਨਹੀਂ, ਚਲੋ।
ਜੀ sir.
Thank you so much ਜੱਜਸ and all the very best.
Thank you so much.
Thank you.
ਮੈਂ ਉਹਦੀ ਚਿੱਟੀ ਪਗੜੀ ਨੂੰ ਕਦੇ ਦਾਗ।